ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Karms Kitchen ਦੇ ਵਿੱਚ। ਅੱਜ ਆਪਾਂ ਬੈਂਗਣ ਦਾ ਬਹੁਤ ਹੀ ਟੇਸਟੀ Bhartha ਬਣਾ ਕੇ ਤਿਆਰ ਕਰਾਂਗੇ। ਬੈਂਗਣ ਦਾ Bhartha ਬਣਾਉਣ ਦੇ ਲਈ ਆਪਾਂ ਨੇ ਇੱਕ ਬੈਂਗਣ ਲਿਆ ਗਾ, ਇਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਤੇ ਇਹਦੇ ਉੱਪਰ ਆਪਾਂ ਨੇ ਸਾਰੇ ਪਾਸੇ ਸਰੋਂ ਦਾ ਤੇਲ ਚੰਗੀ ਤਰ੍ਹਾਂ ਲਗਾ ਦੇਣਾਗਾ। ਤੇ ਸਰੋਂ ਦਾ ਤੇਲ ਲਗਾਉਣ ਤੋਂ ਬਾਅਦ ਆਪਾਂ ਨੇ ਸਾਰੇ ਪਾਸੇ ਇਹਦੇ ਕੱਟ ਲਗਾਉਣੇ ਨੇਗੇ ਚਾਕੂ ਦੇ ਨਾਲ ਡੂੰਘੇ ਡੂੰਘੇ। ਤੇ ਇਹਨਾਂ ਕੱਟਾਂ ਦੇ ਵਿੱਚ ਆਪਾਂ ਨੇ ਅਦਰਕ, ਲਸਣ ਤੇ ਹਰੀ ਮਿਰਚ ਨੂੰ ਫਿਲ ਕਰ ਦੇਣਾਗਾ, ਤਾਂ ਕਿ ਜਦੋਂ ਆਪਾਂ ਬੈਂਗਣ ਨੂੰ ਭੁੰਨ ਕੇ ਤਿਆਰ ਕਰਾਂਗੇ ਤਾਂ ਅਦਰਕ, ਲਸਣ ਤੇ ਹਰੀ ਮਿਰਚ ਵੀ ਨਾਲ ਹੀ ਭੁੱਜ ਜਾਣਗੇ ਤੇ ਇਹਨਾਂ ਦਾ ਸਵਾਦ ਆ ਜਿਹੜਾ ਬੈਂਗਣ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਹੋਊਗਾ। ਇਸ ਤਰੀਕੇ ਦੇ ਨਾਲ ਜੇ ਆਪਾਂ ਅਦਰਕ, ਲਸਣ ਤੇ ਹਰੀ ਮਿਰਚ ਨੂੰ ਇਸ ਤਰੀਕੇ ਦੇ ਨਾਲ ਆਪਾਂ ਪਾਵਾਂਗੇ। ਸਾਰਿਆਂ ਨੂੰ ਆਪਾਂ ਨੇ ਇਸ ਤਰੀਕੇ ਦੇ ਨਾਲ ਭਰ ਦੇਣਾਗਾ। ਹੁਣ ਆਪਾਂ ਗੈਸ ਦੇ ਉੱਪਰ ਬੈਂਗਣ ਨੂੰ ਭੁੰਨਣ ਦੇ ਲਈ ਰੱਖਾਂਗੇ। ਗੈਸ ਦੇ ਉੱਪਰ ਆਪਾਂ ਇੱਕ ਜਾਲੀ ਰੱਖਾਂਗੇ ਤੇ ਇਹਦੇ ਉੱਪਰ ਆਪਾਂ ਬੈਂਗਣ ਨੂੰ ਰੱਖ ਦਾਂਗੇ ਤੇ ਮੀਡੀਅਮ ਫਲੇਮ ਦੇ ਉੱਪਰ ਆਪਾਂ ਗੈਸ ਨੂੰ ਚਲਾ ਕੇ ਛੱਡ ਦਾਂਗੇ ਬੈਂਗਣ ਨੂੰ ਭੁੰਨਣ ਦੇ ਲਈ। ਇਹਨੂੰ ਹਲਕਾ ਹਲਕਾ ਜਿਹਾ ਹਿਲਾਉਂਦੇ ਹੋਏ ਆਪਾਂ ਸਾਰੇ ਪਾਸਿਓਂ ਹੀ ਸੇਕ ਲੈਣਾਗਾ, ਤਾਂ ਕਿ ਸਾਰੇ ਪਾਸਿਓਂ ਜਿਹੜਾ ਬੈਂਗਣ ਚੰਗੀ ਤਰ੍ਹਾਂ ਭੁੱਜ ਜਾਵੇ। ਜਦੋਂ ਇਹ ਭੁੱਜ ਜੂਗਾ ਤਾਂ ਇਹਦਾ ਜਿਹੜਾ ਕਲਰ ਹੈਗਾ ਉਹ ਬਲੈਕ ਹੋ ਜਾਊਗਾ ਬਿਲਕੁਲ। ਹੁਣ ਜਦ ਤੱਕ ਆਪਣਾ ਬੈਂਗਣ ਭੁੱਜਦਾ ਆਪਾਂ ਤੜਕਾ ਤਿਆਰ ਕਰ ਲੈਂਦੇ ਹੈਗੇ। ਇੱਕ ਕੜਾਹੀ ਦੇ ਵਿੱਚ ਆਪਾਂ ਨੇ ਕੁਕਿੰਗ ਆਇਲ ਗਰਮ ਕਰ ਲੈਣਾ ਤੇ ਉਹਦੇ ਵਿੱਚ ਇੱਕ ਚਮਚਾ ਆਪਾਂ ਜੀਰੇ ਦਾ ਪਾਵਾਂਗੇ, ਬਰੀਕ ਕੱਟਿਆ ਹੋਇਆ ਆਪਾਂ ਲਸਣ ਪਾਵਾਂਗੇ ਤੇ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਜਿਹੜੇ ਆਪਾਂ ਨੇ ਚੌਪ ਕਰਕੇ ਰੱਖੇ ਨੇਗੇ, ਬਰੀਕ ਕੱਟੇ ਹੋਏ ਨੇ, ਉਹ ਵੀ ਪਾ ਦਾਂਗੇ। ਪਿਆਜ਼ ਨੂੰ ਆਪਾਂ ਨੇ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਭੁੰਨ ਲੈਣਾਗਾ ਹਿਲਾਉਂਦੇ ਹੋਏ। ਹੁਣ ਆਪਾਂ ਇਸ ਦੇ ਵਿੱਚ ਬਰੀਕ ਕੱਟੀ ਹੋਈ ਹਰੀ ਮਿਰਚ ਪਾਵਾਂਗੇ, ਇਹਨੂੰ ਵੀ ਆਪਾਂ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਭੁੰਨ ਲਾਂਗੇ। ਬਰੀਕ ਕੱਟਿਆ ਹੋਇਆ ਅਦਰਕ ਪਾਵਾਂਗੇ। ਸਾਰੇ ਮਸਾਲੇ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣੇ ਨੇ ਹਿਲਾਉਂਦੇ ਹੋਏ। ਅੱਧਾ ਚਮਚਾ ਆਪਾਂ ਨਮਕ ਦਾ ਪਾਵਾਂਗੇ, ਅੱਧਾ ਚਮਚਾ ਆਪਾਂ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਚਮਚੇ ਦਾ ਚੌਥਾ ਹਿੱਸਾ ਹਲਦੀ ਪਾਵਾਂਗੇ। ਜੇਕਰ ਤੁਸੀਂ ਹਲਦੀ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਹੋਗੇ। ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾਗਾ ਹਿਲਾਉਂਦੇ ਹੋਏ। ਮਸਾਲੇ ਆਪਣੇ ਭੁੱਜ ਗਏ ਨੇਗੇ। ਹੁਣ ਆਪਾਂ ਇੱਥੇ ਤਿੰਨ ਮੀਡੀਅਮ ਸਾਈਜ਼ ਦੇ ਟਮਾਟਰ ਕੱਟੇ ਹੋਏ ਨੇ, ਉਹ ਵੀ ਪਾ ਦਾਂਗੇ। ਟਮਾਟਰ ਨੂੰ ਵੀ ਆਪਾਂ ਸਾਰੇ ਮਸਾਲਿਆਂ ਦੇ ਨਾਲ ਚੰਗੀ ਤਰ੍ਹਾਂ ਭੁੰਨ ਲਾਂਗੇ। ਸਾਰੇ ਮਸਾਲੇ ਆਪਣੇ ਭੁੱਜ ਕੇ ਤਿਆਰ ਨੇਗੇ। ਹੁਣ ਆਪਾਂ ਇਹਨਾਂ ਨੂੰ ਢੱਕ ਕੇ 3 ਤੋਂ 4 ਮਿੰਟ ਦੇ ਲਈ ਮੀਡੀਅਮ ਫਲੇਮ ਦੇ ਉੱਪਰ ਪੱਕਣ ਦਿਆਂਗੇ। ਤਦ ਤੱਕ ਆਪਾਂ ਬੈਂਗਣ ਦੇਖ ਦਿਆਂਗੇ ਜਿਹੜਾ ਆਪਾਂ ਗੈਸ ਤੇ ਰੱਖਿਆ ਹੋਇਆ ਹੈਗਾ ਭੁੱਜਣ ਦੇ ਲਈ। ਬੈਂਗਣ ਆਪਣਾ ਬਹੁਤ ਹੀ ਵਧੀਆ ਭੁੱਜ ਗਿਆ ਹੈਗਾ। ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਤੇ ਇਹਨੂੰ ਗੈਸ ਤੋਂ ਆਪਾਂ ਉਤਾਰ ਲਾਂਗੇ ਤੇ ਹੁਣ ਇਹਨੂੰ ਆਪਾਂ ਛਿੱਲ ਲਾਂਗੇ। ਜੇਕਰ ਤੁਸੀਂ ਠੰਡਾ ਕਰਨਾ, ਥੋੜ੍ਹਾ ਜਿਹਾ ਠੰਡਾ ਕਰਕੇ ਵੀ ਛਿੱਲ ਸਕਦੇ ਹੋਗੇ। ਛਿਲਕਾ ਇਹਦਾ ਬੜੀ ਆਸਾਨੀ ਦੇ ਨਾਲ ਉਤਰ ਜੂਗਾ, ਕਿਉਂਕਿ ਆਪਾਂ ਨੇ ਸਾਰੇ ਪਾਸੇ ਚੰਗੀ ਤਰ੍ਹਾਂ ਭੁੰਨ ਲਿਆ ਗਾ।
ਹੁਣ ਸਾਰੇ ਛਿਲਕੇ ਨੂੰ ਹਟਾਉਣ ਤੋਂ ਬਾਅਦ ਆਪਾਂ ਇਹਨੂੰ ਚੋਪਿੰਗ ਬੋਰਡ ਦੇ ਉੱਪਰ ਹੀ ਥੋੜ੍ਹਾ ਜਿਹਾ ਕੱਟ ਕੱਟ ਲਾਂਗੇ, ਕਿਉਂਕਿ ਆਪਣਾ ਜਿਹੜਾ ਬੈਂਗਣ ਹੈਗਾ ਬਹੁਤ ਹੀ ਚੰਗੀ ਤਰ੍ਹਾਂ ਭੁੱਜ ਗਿਆ ਹੈਗਾ। ਹੁਣ ਇਸ ਤਰੀਕੇ ਦੇ ਨਾਲ ਆਪਾਂ ਚੋਪਿੰਗ ਬੋਰਡ 'ਤੇ ਇਹਨੂੰ ਕੱਟ ਲਾਂਗੇ। ਗ੍ਰਾਈਂਡ ਕਰਨ ਦੀ ਲੋੜ ਨਹੀਂ ਹੈਗੀ ਇਸੇ ਤਰੀਕੇ ਦੇ ਨਾਲ, ਕਿਉਂਕਿ ਹਲਕਾ ਜਿਹਾ ਦੱਬਣ ਦੇ ਨਾਲ ਹੀ ਇਹ ਪੂਰਾ ਮੈਸ਼ ਹੋ ਜਾਊਗਾ। ਹੁਣ ਆਪਾਂ ਜਿਹੜਾ ਮਸਾਲਾ ਭੁੱਜਿਆ ਸੀਗਾ ਭੜਥੇ ਵਾਸਤੇ, ਸਾਰੇ ਆਪਾਂ ਇਹ ਭੜਥੇ ਨੂੰ ਇਸ ਦੇ ਵਿੱਚ ਪਾ ਦਾਂਗੇ। ਸਾਰੇ ਭੜਥੇ ਨੂੰ ਆਪਾਂ ਮਸਾਲੇ 'ਚ ਰਲਾ ਦਾਂਗੇ, ਚੰਗੀ ਤਰ੍ਹਾਂ ਹਿਲਾ ਦਾਂਗੇ। ਬਹੁਤ ਹੀ ਸੋਹਣੀ ਖੁਸ਼ਬੂ ਆ ਰਹੀ ਹੈਗੀ। ਇਸ ਤਰੀਕੇ ਦੇ ਨਾਲ ਤੁਸੀਂ Bhartha ਜ਼ਰੂਰ ਬਣਾ ਕੇ ਦੇਖਣਾ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਇਆਗਾ। ਹੁਣ ਆਪਾਂ ਇਸ ਦੇ ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦਾਂਗੇ। ਹਰੇ ਧਨੀਏ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। Bhartha ਆਪਣਾ ਬਣ ਕੇ ਤਿਆਰ ਹੈਗਾ। ਗੈਸ ਦੀ ਫਲੇਮ ਨੂੰ ਆਪਾਂ ਬੰਦ ਕਰ ਦਾਂਗੇ ਤੇ ਆਪਾਂ ਇਹਨੂੰ ਸਰਵ ਕਰਾਂਗੇ। ਰੋਟੀ ਦੇ ਨਾਲ, ਪਰੌਂਠਿਆਂ ਦੇ ਨਾਲ ਤੁਸੀਂ ਸਰਵ ਕਰ ਸਕਦੇ ਹੋਗੇ। ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।